ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਅੱਜ ਦੀ ਵੀਡੀਓ ਆਪਣੀ ਹੈ ਨਾ ਜਿਹੜੀ ਆ ਮਸ਼ੀਨਰੀ ਤੇ ਸਬਸਿਡੀਆਂ ਆਉਂਦੀਆਂ ਆ। ਬਾਹਲੇ ਬੰਦੇ ਆਪਣੇ ਇਹ ਸੋਚਦੇ ਹੁੰਦੇ ਆ ਵੀ ਆਪਾਂ ਮਸ਼ੀਨ ਨਾ ਲਈਏ, subsidy ਲੈ ਲਈਏ, ਦਿਮਾਗ ਲੜਾਉਂਦੇ ਆ। ਤੇ ਕਾਫੀ ਕਾਲਾਂ ਮੈਨੂੰ ਇੱਦਾਂ ਨਹੀਂ ਆਉਣ, ਕਿਉਂਕਿ ਮੈਂ ਮਸ਼ੀਨਰੀ ਤੇ ਵੀਡੀਓ ਪਾਉਂਦਾ ਰਹਿੰਦਾ ਨਾ, ਕਈ ਬੰਦੇ ਫਿਰ ਸਲਾਹ ਲੈਣ ਲਈ ਮੈਨੂੰ ਫੋਨ ਕਰ ਲੈਂਦੇ ਆ ਵੀ ਇੱਦਾਂ ਆਪਾਂ subsidy ਲੈ ਸਕਦੇ ਆ। ਇੱਦਾਂ ਮੈਨੂੰ ਇੱਕ ਬਾਈ ਦਾ ਫੋਨ ਆਇਆ ਮੋਗੇ ਸਾਈਡ ਤੋਂ, ਤੇ ਉਹਨੇ ਪਤਾ ਨਹੀਂ ਤੀਹ ਕੁ ਚਾਲੀ ਲੱਖ ਵਾਲੀ subsidy ਭਰੀ ਹੋਈ ਸੀ, ਉਹਦੇ ਵਿੱਚ ਇੱਕ ਟਰੈਕਟਰ ਵੀ ਸੀ। ਤੇ ਕਹਿੰਦਾ ਵੀ ਜੇ ਮੈਂ subsidy ਭਰੀ ਓ ਆ, ਜੇ ਮੇਰੀ ਨਿਕਲ ਆਈ ਟਰੈਕਟਰ ਤਾਂ ਚਲੋ ਮੈਂ ਲੈਣਾ ਹੀ ਆ, ਪਰ ਕਹਿੰਦਾ ਮੈਨੂੰ ਦੂਜਾ ਵੀ ਮਿਲ ਜਾਊ, ਜਿਹੜੀ ਬਾਕੀ ਮਸ਼ੀਨਰੀ ਆ ਉਹ ਮੇਰੇ ਕੋਲ ਕਹਿੰਦਾ ਸਾਰੀ ਹੈਗੀ ਆ, ਪਰ ਮੈਂ ਉਹ ਲੈਣੀ ਨਹੀਂ ਚਾਹੁੰਦਾ, ਪਰ ਉਹਦੇ ਮੈਂ ਬਿੱਲ ਲਾ ਦੇਣੇ ਨਾਲ, ਇੱਦਾਂ ਮੈਨੂੰ ਬਿੱਲ ਮਿਲ ਜੂਗੇ ਕਿਸੇ ਪਾਸੇ ਤੋਂ? ਕਹਿੰਦਾ ਤੁਹਾਡੇ ਤਾਂ ਵਾਕਫ ਹੋਣੇ ਆ ਬਥੇਰੇ ਬੰਦੇ। ਮੈਂ ਕਿਹਾ ਤੁਹਾਡੇ ਇੱਥੇ ਲੋਕਲ ਇੰਨੇ ਡੀਲਰ ਬੈਠੇ ਆ, ਉਹਨਾਂ ਨੂੰ ਪੁੱਛ ਲੈਣਾ ਸੀ ਵੀ ਉਹ ਦਿੰਦੇ ਆ। ਕਹਿੰਦਾ ਯਾਰ ਮੈਂ ਬਾਕੀਆਂ ਤੋਂ ਤਾਂ ਗਿਆ ਨਹੀਂ, ਇੱਕ ਆਪਣਾ ਮਿੱਤਰ ਸੱਜਣ ਹੀ ਆ ਉਹ ਵੇਚਦਾ, ਮੈਂ ਉਹਨੂੰ ਕਿਹਾ ਸੀਗਾ, ਪਰ ਉਹਨੇ ਕਹਿੰਦਾ ਸਾਲਾ ਜਵਾਬ ਦੇ ਦਿੱਤਾ। ਲੋਕੀ ਕਹਿੰਦਾ ਝੱਲਦੇ ਕਿੱਥੇ ਹੁੰਦੇ ਆ। ਉਹਨੇ ਇਹ ਨਹੀਂ ਪਤੰਦਰ ਨੇ ਸੋਚਿਆ ਵੀ ਉਹ ਦੇ ਹੀ ਨਹੀਂ ਸਕਦਾ, ਜੇ ਦੇ ਵੀ ਦਊਗਾ ਉਹਦੇ ਵਿੱਚ ਤੇਰਾ ਵੀ ਨੁਕਸਾਨ, ਤੇਰਾ ਨੁਕਸਾਨ ਜ਼ਿਆਦਾ ਆ ਉਹਦੇ ਨਾਲੋਂ, ਉਹ ਦੇ ਹੀ ਨਹੀਂ ਸਕਦਾ, ਹੈ ਨਾ। ਤੇ ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਬਾਈ ਮੰਨ ਲਾ ਚੱਲ ਤੂੰ ਟਰੈਕਟਰ ਲੈ ਲੈ, ਹੈ ਨਾ, ਤੈਨੂੰ ਉਹ ਬਿੱਲ ਦੇ ਦਿੰਦਾ, ਤੇ ਬਾਅਦ ਵਿੱਚ ਮਹਿਕਮੇ ਵਾਲੇ ਚੈੱਕ ਕਰਨ ਆ ਜਾਂਦੇ, ਫਿਰ ਤੂੰ ਕਿੱਦਾਂ ਦਿਖਾਲਦਾ? ਕਹਿੰਦਾ ਟਰੈਕਟਰ ਤਾਂ ਮੈਂ ਲੈਣਾ ਹੀ ਸੀ, ਕਹਿੰਦਾ ਬਾਕੀ ਮਸ਼ੀਨਰੀ ਮੇਰੇ ਕੋਲ ਪਈ ਆ, ਹੈ ਨਾ। ਮੈਂ ਕਿਹਾ ਉਹ 'ਤੇ ਲੇਜ਼ਰ ਕਟਿੰਗ ਹੋਈ ਹੁੰਦੀ ਹੈ। ਕਹਿੰਦਾ ਮੈਂ ਉਹ ਵੀ ਕਰਵਾ ਲੈਣੀ ਸੀ। ਮੈਂ ਕਿਹਾ ਹੁਣ ਤੈਨੂੰ ਮੈਂ ਇੱਕ ਗੱਲ ਦੱਸਾਂ, ਇੱਕ ਹੁੰਦਾ ਡੀਲਰ, ਇੱਕ ਹੁੰਦਾ ਮੈਨੂਫੈਕਚਰ। ਜਿਹੜਾ ਡੀਲਰ ਹੁੰਦਾ, ਜੇ ਉਹਦੇ ਕੋਲ ਪਿੱਛੋਂ ਮੰਨ ਲਓ ਪੰਜਾਹ ਪੀਸ ਆਏ ਆ ਤਾਂ ਮੂਹਰੇ ਪੰਜਾਹ ਹੀ ਵੇਚ ਸਕਦਾ। ਇਹ ਨਹੀਂ ਹੈਗਾ ਵੀ ਜੇ ਪਿੱਛੋਂ ਪੰਜਾਹ ਆਏ ਤਾਂ ਮੂਹਰੇ ਬਿੱਲ ਕੱਟ ਕੇ ਪਚਵੰਜਾ ਦੇ ਦੇਵੇ। ਆਪਣੇ ਬੰਦੇ ਇਹ ਸੋਚਦੇ ਆ ਵੀ ਬਿੱਲ ਬੁੱਕ ਕੀ ਇੱਕ ਕਾਪੀ ਹੁੰਦੀ ਆ, ਜਿੰਨੇ ਮਰਜ਼ੀ ਬਿੱਲ ਕੱਟਦਾ। ਉਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਪਿੱਛੋਂ ਪੰਜਾਹ ਆਏ ਆ ਤਾਂ ਮਤਲਬ ਮੂਹਰੇ ਵੇਚ ਦੇਵੇ ਉਹ ਪਚਵੰਜਾ, ਉਹ ਹਿਸਾਬ ਉਲਟ ਹੋ ਗਿਆ। ਉਹਨੇ ਕਹਿਣਾ ਵੀ ਤੈਨੂੰ ਆਏ ਪੰਜਾਹ ਪਿੱਛੋਂ, ਮੰਗਾਏ ਤੂੰ ਪੰਜਾਹ, ਵੇਚ ਦਿੱਤੇ ਤੂੰ ਪਚਵੰਜਾ, ਇਹ ਕਿਹੜੇ ਹਿਸਾਬ ਨਾਲ ਵੇਚਤੇ ਬਈ? ਤੇ ਦੂਜੀ ਗੱਲ, ਜਦੋਂ ਮਸ਼ੀਨ ਫੈਕਟਰੀ ਤੋਂ ਚੱਲਦੀ ਆ ਉਸ ਵੇਲੇ ਪਹਿਲਾਂ ਉਹ ਮਸ਼ੀਨ ਪੋਰਟਲ 'ਤੇ ਚੜ੍ਹਦੀ ਆ ਸਰਕਾਰੀ 'ਤੇ, ਵੀ ਆਹ ਇੰਨੇ ਨੰਬਰ ਦੀ ਮਸ਼ੀਨ ਫਲਾਨੇ ਡੀਲਰ ਕੋਲ ਇੰਨੀ ਤਰੀਕ ਨੂੰ ਗਈ ਆ। ਤੇ ਜਦੋਂ ਡੀਲਰ ਕੋਲ ਪਹੁੰਚਦੀ ਆ, ਉਹ ਫਿਰ ਮੂਹਰੇ ਜਿਸ ਜਿਸ ਬੰਦੇ ਦੀ subsidy ਨਿਕਲੀ ਹੁੰਦੀ ਆ, ਫਿਰ ਉਹਦੇ ਨਾਂ 'ਤੇ ਭਰਦਾ ਵੀ ਆਹ ਮਸ਼ੀਨ ਇੰਨੇ ਨੰਬਰ ਦੀ ਫਲਾਨੇ ਪਿੰਡ ਇੰਨੀ ਤਰੀਕ ਨੂੰ ਗਈ ਆ, ਨਾਲ ਫੋਟੋ ਲੱਗਦੀ ਉਸ ਬੰਦੇ ਦੀ, ਠੀਕ ਆ। ਫਿਰ ਆਪ ਸੋਚ ਲਓ ਵੀ ਉਹ ਬਿੱਲ ਕਿੱਥੋਂ, ਉਹ ਮਸ਼ੀਨ ਕਿੱਦਾਂ ਤੁਹਾਨੂੰ ਮਤਲਬ ਬਿੱਲ ਕੱਟ ਕੇ ਦੇ ਸਕਦਾ ਵੀ ਜਿਹੜੀ ਮਸ਼ੀਨ ਵੇਚੀ ਨਹੀਂ, ਉਹ ਮਸ਼ੀਨ ਲਿਆਉਣੀ ਕਿੱਥੋਂ ਆ, ਸ਼ੋਅ ਕਿੱਦਾਂ ਕਰਨੀ ਆ ਉਹ, ਹੈ ਨਾ। ਦੂਜੀ ਗੱਲ, ਕਈ ਬੰਦੇ ਇੱਦਾਂ ਸੋਚਦੇ ਆ ਵੀ ਅਸੀਂ subsidy ਲੈ ਲੈਂਦੇ ਹਾਂ, ਵੀ ਭਰ ਲੈਂਦੇ ਹਾਂ, ਉਹ ਖੇਤੀ ਨਹੀਂ ਕਰਦੇ, ਕੁਛ ਵੀ ਨਹੀਂ ਕਰਦੇ, ਉਹਨਾਂ ਦਾ ਕੋਈ ਵਾਹ ਵਾਸਤਾ ਨਹੀਂ ਖੇਤੀ ਨਾਲ, ਜ਼ਮੀਨ ਭਾਵੇਂ ਠੇਕੇ ਦਿੱਤੀ ਹੋ ਆ। ਉਹਨਾਂ ਦੇ ਚਿੱਤ 'ਚ ਹੁੰਦਾ ਵੀ ਅਸੀਂ subsidy ਭਰ ਲੈਂਦੇ ਹਾਂ ਤੇ ਬਾਅਦ ਵਿੱਚ ਜਦੋਂ subsidy ਆਊਗੀ ਆਪਾਂ ਆਪਣੀ subsidy ਵੇਚ ਦਾਂਗੇ ਕਿਸੇ ਨੂੰ।
ਜੇ ਮੰਨ ਲਓ ਕੋਈ ਬੰਦਾ subsidy ਲੈਣ ਦਾ ਚਾਹਵਾਨ ਹੋਊਗਾ, ਉਹਨੂੰ ਕਹਾਂਗੇ ਵੀ ਠੀਕ ਹੈ, ਸਾਡੇ subsidy 'ਤੇ ਤੂੰ ਲੈ ਲਾ ਮਸ਼ੀਨ, ਅੱਧੇ ਪੈਸੇ ਮੈਨੂੰ ਦੇ ਦੀ, ਅੱਧੇ ਤੂੰ ਰੱਖ ਲੈ। ਆਪਣੇ ਬੰਦੇ ਕਈ ਇੱਦਾਂ ਸੋਚਦੇ ਆ, ਉਹਨਾਂ ਨੂੰ ਵੀ ਮੈਂ ਦੱਸ ਦੇਵਾਂ, ਤੁਸੀਂ ਇੱਦਾਂ ਕਰ ਲਓਗੇ ਹੈ ਨਾ, ਠੀਕ ਹੈ, subsidy ਤੁਹਾਡੀ ਨਿਕਲ ਆਈ, ਤੁਸੀਂ ਉਹ ਮਸ਼ੀਨ ਲਓਗੇ, ਮਤਲਬ ਉਹ ਬੰਦਾ ਲੈ ਲਊ ਜਿਹਨੇ ਲੈਣੀ ਆ, ਤਾਂ ਉਹ ਜਦੋਂ subsidy ਆਉਣੀ ਆ, ਅੱਧੇ ਪੈਸੇ ਤੁਸੀਂ ਉਹਨੂੰ ਦੇ ਦੋਗੇ, ਅੱਧੇ ਆਪ ਰੱਖ ਲਓਗੇ। ਪਰ ਉਹ ਮਸ਼ੀਨ ਆਪਾਂ ਪੰਜ ਸਾਲ ਤੱਕ ਵੇਚ ਨਹੀਂ ਸਕਦੇ ਹੁੰਦੇ। ਹੁਣ ਜਿਹਦੇ ਕੋਲੋਂ ਤੁਸੀਂ ਅੱਧੇ ਪੈਸੇ ਲੈ ਲਏ, ਉਹ ਬੰਦੇ ਨੂੰ ਤੁਹਾਡੀ ਨਾਲ ਕੀ ਮਤਲਬ ਪੰਜ ਸਾਲ ਰੱਖਣੀ ਜਾਂ ਨਹੀਂ ਰੱਖਣੀ। ਅਗਲਾ ਭਾਵੇਂ ਦੋ ਸਾਲ ਹੀ ਵੇਚ ਦੇਵੇ, ਭਾਵੇਂ ਸਾਲ ਬਾਅਦ ਹੀ ਵੇਚ ਦੇਵੇ। ਕੱਲ੍ਹ ਨੂੰ ਮਹਿਕਮੇ ਵਾਲੇ ਚੈੱਕ ਕਰਨ ਆ ਗਏ, ਤੁਹਾਨੂੰ ਕਹੋਗੇ ਮਸ਼ੀਨ ਦਿਖਾ ਲਓ, ਅਗਲੇ ਬੰਦੇ ਨੇ ਮੂਹਰੇ ਗੱਡੀ ਚਾੜਤੀ, ਕਿਸੇ ਨੂੰ ਵੇਚ ਦਿੱਤੀ, ਤੁਸੀਂ ਕੀ ਦਿਖਾ ਲਓਗੇ? ਕਿਉਂਕਿ ਮਹਿਕਮੇ ਨੇ ਇਹ ਥੋੜ੍ਹੀ ਦੇਖਣਾ ਵੀ ਤੁਸੀਂ ਮਸ਼ੀਨ ਕਿਸੇ ਨੂੰ ਲੈ ਕੇ ਦਿੱਤੀ ਆ, ਕਾਗਜ਼ਾਂ 'ਚ ਤਾਂ ਤੁਹਾਡੇ ਨਾਂ ਬੋਲਦੀ ਆ ਨਾ, ਤਾਂ ਉਹ ਤੁਹਾਡੇ ਨਾਂ ਹੀ ਰਹਿਣੀ ਆ, ਤਾਂ ਉਹਦੇ ਪੈਸੇ ਤੁਹਾਨੂੰ ਹੀ ਭਰਨੇ ਪੈਣੇ ਆ। ਤੁਸੀਂ ਲਈ ਹੋਣੀ ਅੱਧੀ subsidy, ਉਹਦੇ ਵਿੱਚੋਂ ਭਰਨੀ ਤੁਹਾਨੂੰ ਦੁਬਾਰਾ ਪੂਰੀ ਪੈਣੀ ਆ, ਕਿਉਂਕਿ ਜਿਹਦੇ ਨਾਂ 'ਤੇ ਲਈ ਉਹ ਪੰਗਾ ਤਾਂ ਉਹਨੂੰ ਪਊਗਾ। ਜਿਹੜਾ ਜਿਹਨੇ ਤੁਹਾਨੂੰ ਅੱਧੀ ਪੈਸੇ ਦੇ ਕੇ subsidy ਲਈ ਆ, ਉਹਨੂੰ ਕਾਹਦੀ ਟੈਨਸ਼ਨ, ਉਹ ਤਾਂ ਵੇਚ ਕੇ ਲਾਂਭੇ ਹੋਊ, ਉਹਨੂੰ ਤਾਂ ਕੋਈ ਮਤਲਬ ਹੀ ਨਹੀਂ ਹੈਗਾ, ਹੈ ਨਾ। ਨਾਲੇ ਜਦੋਂ ਤੁਸੀਂ ਉਹ ਤੋਂ ਪੈਸੇ ਹੀ ਲੈ ਲਏ subsidy ਦੇ, ਫਿਰ ਅਗਲਾ ਤੁਹਾਡਾ ਪਾਬੰਦ ਵੀ ਕਾਹਤੇ ਆ, ਕਾਹਤੇ ਰੱਖੂਗਾ? ਆ ਪਿੱਛੇ ਜਿਹੇ ਸੁਪਰ ਸੀਡਰਾਂ ਦਾ ਚੱਕਰ ਪਿਆ ਸੀਗਾ ਨਾ, ਆ ਸਰਕਾਰ ਤਿੰਨ ਤਿੰਨ ਚਾਰ ਚਾਰ ਵਾਰੀ ਸੁਪਰ ਸੀਡਰ ਚੈੱਕ ਕਰ ਗਈ ਲੋਕਾਂ ਦੇ ਘਰਾਂ 'ਚ। ਹੁਣ ਜਿਨ੍ਹਾਂ ਨੇ ਸੁਪਰ ਸੀਡਰ ਵੇਚ ਦਿੱਤੇ ਉਹ ਸੀਗੇ, ਉਹ ਵੇਚਿਓ ਕਿਸੇ ਮਜਬੂਰੀ ਨੂੰ ਸੀ। ਉਹਦਾ ਕਾਰਨ ਇਹ ਸੀ ਕਿਉਂਕਿ ਸਰਕਾਰ ਨੇ ਵੀਹ ਤੋਂ ਲੈ ਕੇ ਸਾਰੇ ਸੁਪਰ ਸੀਡਰ ਚੈੱਕ ਕੀਤੇ ਦੁਬਾਰਾ। ਉਹਦਾ ਵੇਚਣ ਦਾ ਕਈਆਂ ਦਾ ਕਾਰਨ ਇਹ ਸੀਗਾ ਵੀ ਦੋ ਮਾਡਲ ਆਏ ਸੀਗੇ ਸੁਪਰ ਸੀਡਰਾਂ ਦੇ, ਇੱਕ ਟੈਨ ਵਾਲਾ, ਇੱਕ ਡਿਸਕ ਵਾਲਾ। ਜਿਹੜਾ ਟੈਨ ਵਾਲਾ ਮਾਡਲ ਸੀ ਉਹ ਫੇਲ ਹੋ ਗਿਆ, ਚੱਲਿਆ ਨਹੀਂ, ਕਾਮਯਾਬ ਨਹੀਂ ਹੋਇਆ। ਲੋਕਾਂ ਨੇ ਲੈ ਕਾਫੀ ਲਏ ਸੀ ਉਸ ਵੇਲੇ। ਜਦੋਂ ਹੁਣ ਚੱਲਿਆ ਹੀ ਨਹੀਂ ਤਾਂ ਲੋਕਾਂ ਨੇ ਕਰਨੇ ਵੀ ਕੀ ਸੀ ਰੱਖ ਕੇ, ਉਹਨੀ ਵੇਚ ਕੇ ਦੁਬਾਰਾ ਫਿਰ ਨਵੇਂ ਡਿਸਕ ਵਾਲੇ ਲਏ। ਪਰ ਜਿਹੜੇ ਹੁਣ ਉਹ ਵੇਚ ਦਿੱਤੇ ਸੀਗੇ, ਉਹ ਮੁੜ ਕੇ ਕੋਈ ਘਪਲਾ ਘੁਪਲਾ ਹੋ ਗਿਆ, ਸਰਕਾਰ ਉਹ ਚੈਕਿੰਗ ਕਰਨ ਲੱਗ ਪਈ। ਹੁਣ ਜਿਹੜੇ ਵਿਚਾਰੇ ਨਾ ਚਾਹੁੰਦੇ ਹੋਏ ਵੀ ਉਹਨਾਂ ਨੂੰ ਵੇਚਣੇ ਪੈਣੇ ਸੀ, ਜਦੋਂ ਉਹਨਾਂ ਦੇ ਕੰਮੇ ਹੀ ਨਹੀਂ ਸੀ ਉਹ ਮਸ਼ੀਨ ਆਈ। ਉਹ ਜਦੋਂ ਹੁਣ ਸਰਕਾਰ ਚੈੱਕ ਕਰਨ ਫੋਨ ਆਉਂਦੇ ਸੀ ਉਹਨਾਂ ਨੂੰ, ਤਾਂ ਫਿਰ ਉਹ ਬੰਦੇ ਭੱਜੇ ਦੌੜੇ ਫਿਰਦੇ ਹੁੰਦੇ ਸੀ ਵੀ ਅਸੀਂ ਹੁਣ ਲੱਭੀਏ ਕਿਹਨੂੰ ਵੇਚਿਆ ਆ, ਕਿੱਥੇ ਗਿਆ। ਕਈਆਂ ਨੂੰ ਪਤਾ ਹੀ ਨਹੀਂ ਸੀ, ਉਹ ਗਾਂਹ ਤੋਂ ਗਾਂਹ ਵਿਕ ਗਿਆ। ਤਾਂ ਉਸ ਵੇਲੇ ਕਈ ਬੰਦਿਆਂ ਨੇ ਆਪਣੇ ਪੁਰਾਣੇ ਸੁਪਰ ਸੀਡਰ ਵੀ ਖਰੀਦ ਖਰੀਦ ਦੁਬਾਰਾ ਲਿਆ ਕੇ ਘਰ, ਜਿਹੜੇ ਬੰਦੇ ਮਤਲਬ ਹੈ ਨਾ ਹੁੰਦਾ ਨਾ ਕਈਆਂ ਨੂੰ ਵੀ ਯਾਰ ਐਵੇਂ ਕੋਈ ਆ ਕੇ ਸਾਨੂੰ ਕਹੂਗਾ ਗੱਲਬਾਤ ਹੈ ਨਾ, ਟੈਨਸ਼ਨ ਲੈਣੇ ਵਾਲੇ ਸੀ। ਇੱਦਾਂ ਦੇ ਬੰਦਿਆਂ ਨੂੰ ਮੈਂ ਖੁਦ ਜਾਣਦਾ ਜਿਹਨੀ ਪੁਰਾਣੇ ਵੀ ਲਿਆ ਲਿਆ ਖੜ੍ਹੇ ਕੀਤੇ ਦੁਬਾਰਾ, ਵੀ ਕੱਲ੍ਹ ਨੂੰ ਹੁਣ ਦੁਬਾਰਾ ਅੱਜ ਤੋਂ ਅੱਜ ਤਾਂ ਚੈੱਕ ਕਰਨ ਆ ਗਿਆ, ਅੱਜ ਤਾਂ ਮੈਂ ਦਿਖਾਲ ਦਊਂਗਾ ਅਗਲੇ ਕੋਲ, ਕੱਲ੍ਹ ਨੂੰ ਅਗਲਾ ਫੇਰ ਦੁਬਾਰਾ ਮਹਿਕਮੇ ਵਾਲੇ ਆ ਗਏ, ਪੰਜ ਸਾਲ ਦੇ ਵਿੱਚ ਵਿੱਚ ਆ ਸਕਦੇ ਜਦੋਂ ਮਰਜ਼ੀ, ਫਿਰ ਮੈਂ ਕੀ ਦਿਖਾ ਲੂੰਗਾ, ਕੱਲ੍ਹ ਨੂੰ ਅਗਲੇ ਨੇ ਗਾਂਹ ਕਿਤੇ ਵੇਚ ਦਿੱਤਾ। ਜਿਹੜੀ ਜਾਇਜ਼ ਹੈ ਕੰਮ ਉਹ ਕਰੋ। ਉਹਦੇ ਨਾਲ ਕੀ ਹੈ ਯਾਰ, ਜਦੋਂ ਤੁਸੀਂ ਇਹ ਗਲਤ ਕੰਮ ਕਰਦੇ ਆ ਨਾ, ਤੁਸੀਂ ਤਾਂ ਜੋ ਕਰਨਾ ਕਰਦੇ ਆ ਹੈ ਨਾ, ਅਤੇ ਜਿਹਨਾਂ ਨੂੰ ਜਾਇਜ਼ subsidy ਦੀ ਜਿਹਨਾਂ ਨੂੰ ਲੋੜ ਆ, ਉਹਨਾਂ ਨੂੰ ਵਿਚਾਰਿਆਂ ਨੂੰ ਕਈ ਵਾਰੀ ਮਿਲਦੀ ਨਹੀਂ। ਕਈ ਵਾਰੀ ਇਹੋ ਜਿਹੇ ਬੰਦੇ ਨਿਕਲ ਜਾਂਦੇ ਜਿਨ੍ਹਾਂ ਨੇ ਸਿਰਫ subsidy ਵੇਚਣੀ ਹੁੰਦੀ ਆ, ਉਹਨਾਂ ਨੇ ਲੈਣੀ ਨਹੀਂ ਹੁੰਦੀ ਮਸ਼ੀਨ। ਉਹਨੇ ਸਿਰਫ ਇਹੀ ਇਸੇ ਲਈ ਭਰੀ ਹੁੰਦੀ ਆ ਵੀ subsidy ਅਸੀਂ ਗਾਂਹ ਵੇਚ ਦਾਂਗੇ, ਅੱਧੇ ਪੈਸੇ ਲੈ ਲਾਂਗੇ। ਉਹਦੇ ਨਾਲ ਕੀ ਕਈ ਜਾਇਜ਼ ਬੰਦੇ ਰਹਿ ਜਾਂਦੇ ਜਿਨ੍ਹਾਂ ਨੂੰ ਲੋੜ ਹੁੰਦੀ ਮਸ਼ੀਨ, ਉਹ ਵਿਚਾਰੇ ਪੂਰੇ ਪੈਸੇ ਲੈ ਕੇ ਭਰ ਲੈਂਦੇ ਆ ਮਸ਼ੀਨ, ਹੈ ਨਾ। ਇਸ ਕਰਕੇ ਗਲਤ ਕੰਮ ਨਾ ਕਰਿਆ ਕਰੋ। ਮੁੜ ਕੇ ਫਿਰ ਜਿਹਨਾਂ ਤੁਹਾਡੀ ਰਾਤ ਨੂੰ ਨੀਂਦ ਵੀ ਨਾ ਆਵੇ, ਹੈ ਨਾ, ਫਿਰ ਤੁਸੀਂ ਫੋਨ ਕਰ ਕਰ ਪੁੱਛਦੇ ਆ ਵੀ ਇਹਦਾ ਹੱਲ ਕੀ ਆ, ਫਿਰ ਉਹਦਾ ਕੋਈ ਹੱਲ ਨਹੀਂ ਹੁੰਦਾ।
ਜਿਹੜੀ ਮਸ਼ੀਨ ਜਦੋਂ ਤੁਸੀਂ ਲੈਂਦੇ ਆ ਨਾ ਮਸ਼ੀਨ, ਨਾਲ ਇੱਕ ਘੋਸ਼ਣਾ ਪੱਤਰ ਲੱਗਾ ਹੁੰਦਾ, ਉਹਦੇ ਉੱਪਰ ਲਿਖਿਆ ਹੁੰਦਾ ਬਕਾਇਦਾ। ਪਹਿਲਾਂ ਮੇਰਾ ਖਿਆਲ ਤਿੰਨ ਕੁ ਚਾਰ ਸਾਲ ਹੁੰਦੇ ਸੀਗੇ, ਹੁਣ ਖਰੇ ਪੰਜ ਸਾਲ ਆ, ਖਰੇ ਪਹਿਲਾਂ ਵੀ ਪੰਜੇ ਸਾਲ ਸੀਗੇ ਯਾਰ, ਹੈ ਨਾ। ਅਤੇ ਉਹ ਉਹਦੇ ਉੱਪਰ ਲਿਖਿਆ ਹੁੰਦਾ ਵੀ ਮੈਂ ਇੰਨੇ ਸਾਲ ਇਹ ਮਸ਼ੀਨ ਵੇਚੂੰਗਾ ਨਹੀਂ, ਅਤੇ ਉਨੇ ਸਾਲ ਆਪਾਂ ਵੇਚ ਨਹੀਂ ਸਕਦੇ ਹੁੰਦੇ, ਉਸ ਤੋਂ ਬਾਅਦ ਵੇਚ ਸਕਦੇ ਹਾਂ ਉਹ ਮਸ਼ੀਨ। ਜਦੋਂ subsidy ਆਉਂਦੀ ਹੈ ਨਾ ਖਾਸ ਕਰਕੇ, ਉਸ ਵੇਲੇ ਲੋਕਾਂ ਦਾ ਜ਼ਿਆਦਾ ਫਿਰ ਕੀੜਾ ਜਾਗਦਾ, ਜਦੋਂ ਜਿਸ ਵੇਲੇ ਸਬਸਿਡੀਆਂ ਭਰ ਹੋਣੀਆਂ ਹੁੰਦੀਆਂ ਉਸ ਵੇਲੇ ਜਾਗਦਾ ਹੁੰਦਾ ਵੀ ਇੱਦਾਂ ਹੋ ਸਕਦੀ ਆ, ਅਸੀਂ ਪੁਰਾਣੀ 'ਤੇ ਲੈ ਸਕਦੇ ਹਾਂ। ਅਤੇ ਫਿਰ ਕਈ ਬੰਦੇ ਕਹਿੰਦੇ ਆ ਨਹੀਂ ਯਾਰ ਫਲਾਨਾ ਬੰਦਾ ਤਾਂ ਦੇ ਦਿੰਦਾ ਆ ਬਿੱਲ, ਜਾਂ ਫਲਾਨੇ ਬੰਦੇ ਨੇ ਤਾਂ ਅੱਗੇ ਲਈ ਸੀ subsidy, ਹੈ ਨਾ। ਉਹ ਪਹਿਲੀਆਂ 'ਚ ਜੋ ਹੁੰਦਾ ਹੋਊਗਾ ਸਾਨੂੰ ਨਹੀਂ ਪਤਾ ਵੀ ਉਦੋਂ ਕੀ ਹੋਇਆ ਹੋਊਗਾ, ਅਤੇ ਸਰਕਾਰ ਨੇ ਜਦ ਇਹ ਕੰਮ ਗਲਤ ਹੋਏ ਹੋਊਗੇ ਤਾਂ ਹੀ ਸਖਤੀ ਕੀਤੀ ਹੋਊਗੀ, ਕਿਉਂਕਿ ਪਹਿਲਾਂ ਲੇਜ਼ਰ ਕਟਿੰਗ ਵੀ ਨਹੀਂ ਹੁੰਦੀ ਸੀਗੀ ਜਾਂ ਇੱਦਾਂ ਦੇ ਕੰਮ ਨਹੀਂ ਹੁੰਦੇ ਸੀਗੇ, ਹੈ ਨਾ ਸ਼ਾਇਦ। ਕਿਉਂਕਿ ਹੁਣ ਤਾਂ ਛੇ ਸੱਤ ਸਾਲ ਤੋਂ ਸਰਕਾਰ ਨੇ ਇੰਨੀ ਸਖਤੀ ਕਰ ਦਿੱਤੀ ਉਹ ਆ ਵੀ ਮਤਲਬ ਮੈਨੂੰ ਨਹੀਂ ਲੱਗਦਾ ਵੀ ਹੁਣ ਵੀ ਕੋਈ ਇਹ ਕੰਮ ਕਰ ਸਕਦਾ ਆ। ਅਤੇ ਜੇ ਕੋਈ ਕਰਦਾ ਹੈ, ਜੇ ਕੋਈ ਤੁਹਾਨੂੰ ਕਹਿੰਦਾ ਹੈ ਇਹ ਕੰਮ ਵੀ ਹੋ ਜਾਊਗਾ, ਮੈਂ ਦੇ ਦੂੰਗਾ ਬਿੱਲ, ਇਹ ਸੋਚ ਲਿਓ ਵੀ ਕੱਲ੍ਹ ਨੂੰ ਪੰਗਾ ਤੁਹਾਨੂੰ ਪੈਣਾ ਆ ਕੇ, ਜਦੋਂ ਸਰਕਾਰ ਨੇ ਤੁਹਾਡੇ ਘਰ ਚੈੱਕ ਕਰਨ ਆਉਣਾ। ਇਹ ਗੱਲ ਨਾਲ ਸੋਚ ਲਿਆ ਕਰੋ, ਠੀਕ ਹੈ। ਅਤੇ ਦੂਜੀ ਗੱਲ ਇਹ, ਜਿਹੜੇ ਬੰਦੇ ਮਤਲਬ ਹੈ ਸੋਚ ਕੇ ਲੈਂਦੇ ਆ ਵੀ ਮੈਂ subsidy ਲੈ ਕੇ ਅੱਧੇ ਪੈਸੇ ਰੱਖ ਲਊਂਗਾ, ਉਹ ਮੁੜ ਕੇ ਉਹਨਾਂ ਨੂੰ ਕੋਈ ਸਰਕਾਰੀ ਦੂਜੀ ਨਹੀਂ ਹੋਣਾ, ਬਲੈਕ ਲਿਸਟ 'ਚ ਪਾ ਦੇਣਾ ਤੁਹਾਡਾ ਨਾਮ, ਫਿਰ ਤੁਹਾਨੂੰ ਕੋਈ ਇਹ ਨਹੀਂ ਹੈਗਾ ਵੀ ਦੁਬਾਰਾ ਤੁਸੀਂ ਕੋਈ ਸਰਕਾਰੀ subsidy ਲੈ ਸਕਦੇ ਆ। ਅਤੇ ਇੱਕ ਐਵੇਂ ਥੋੜ੍ਹੇ ਜਿਹੇ ਪੈਸਿਆਂ ਦੀ ਖਾਤਰ ਆ ਨਾ ਸਾਰਿਆਂ ਦੀ ਗੇਮ ਖਰਾਬ ਹੁੰਦੀ ਆ। ਇਸ ਕਰਕੇ ਮੈਂ ਇਹ ਕਹਿੰਦਾ ਨਾ ਵੀ ਜਿਹਨੂੰ ਲੋੜ ਆ ਉਹ subsidy ਭਰਿਆ ਕਰੋ, ਜਿਹੜੇ ਨਜਾਇਜ਼ ਮਤਲਬ ਇਹ ਕੰਮ ਨਾ ਕਰਿਆ ਕਰੋ, ਉਹਦੇ ਨਾਲ ਇਹ ਸਾਰੇ ਬੰਦਿਆਂ ਦਾ ਨੁਕਸਾਨ ਹੁੰਦਾ। ਇਸੇ ਕਰਕੇ ਕਈ ਸਕੀਮਾਂ ਚੱਲਦੀਆਂ ਆ ਨਾ, ਉਹ ਮੁੜ ਕੇ ਜਦੋਂ ਉਹਦੇ ਵਿੱਚ ਬਹੁਤ ਜ਼ਿਆਦਾ ਹੇਠ ਉੱਤੇ ਹੋਣ ਲੱਗ ਪੈਂਦਾ ਕੰਮ, ਫਿਰ ਉਹ ਸਰਕਾਰਾਂ ਉਹ ਸਕੀਮਾਂ ਬੰਦ ਕਰ ਦਿੰਦੀਆਂ, ਹੈ ਨਾ, ਫਿਰ ਚੰਗੇ ਰਹੋਗੇ। ਆਹੋ ਵੀ ਹੁਣ ਜੇ ਮੰਨ ਲਓ ਢਾਈ ਪੌਣੇ ਤਿੰਨ ਲੱਖ ਦਾ superseeder ਆ, ਜੇ ਉਹ 'ਤੇ ਲੱਖ ਰੁਪਇਆ ਸਵਾ ਲੱਖ ਰੁਪਇਆ subsidy ਆਉਂਦੀ ਆ, ਠੀਕ ਹੈ ਨਾ। ਜੇ ਕਿਸੇ ਨੂੰ ਲੋੜ ਪੈਂਦੀ ਹੈ ਯਾਰ, ਅਗਲਾ ਲੈ ਤਾਂ ਸਕਦਾ, ਲੱਖ ਸਵਾ ਲੱਖ ਰੁਪਇਆ ਬਹੁਤ ਹੁੰਦਾ ਢਾਈ ਪੌਣੇ ਤਿੰਨ ਲੱਖ ਦੀ ਚੀਜ਼ 'ਤੇ। ਪਰ ਜੇ ਹੁਣ ਆਪਾਂ ਹਟੇ ਹੀ ਨਾ ਗਲਤ ਕੰਮ ਕਰਨ ਨੂੰ, ਫਿਰ ਸਰਕਾਰ ਨੇ ਉਹ ਸਕੀਮ ਹੀ ਬੰਦ ਕਰ ਦਿੱਤੀ, ਫਿਰ ਸਾਰੇ ਚੰਗੇ ਰਹਿ ਜਾਊਗੇ। ਇਸ ਕਰਕੇ ਮੈਂ ਕਹਿੰਦਾ ਹੁੰਦਾ ਵੀ ਜੇ ਕੋਈ ਬੰਦਾ ਇਹ ਕੰਮ ਕਰਦਾ ਆ ਜਾਂ ਕਰਨ ਬਾਰੇ ਸੋਚਦਾ ਆ ਜਾਂ ਤੁਹਾਤੋਂ ਸਲਾਹ ਵੀ ਲੈਂਦਾ ਆ, ਉਹਨੂੰ ਜ਼ਰੂਰ ਇਹ ਦੱਸਿਆ ਕਰੋ ਵੀ ਇਹਦੇ ਨੁਕਸਾਨ ਕੀ ਆ। ਇੱਕ ਵਾਰ ਲਈ ਤੂੰ ਪੈਸੇ ਲੈ ਲਊਂਗਾ ਅਤੇ ਉਹਦੇ ਨਾਲ ਸਾਰੇ ਜ਼ਿਮੀਂਦਾਰਾਂ ਦਾ ਮੂਹਰੇ ਅੱਗਾ ਖੜ੍ਹਦਾ, ਠੀਕ ਹੈ ਜੀ। ਬਾਕੀ ਵੀ ਆਪਣਾ ਮਕਸਦ ਤਾਂ ਇਹ ਸੀ ਵੀ ਜਾਂ ਸਲਾਹ ਦੇਣਾ, ਹੈ ਨਾ, ਮੰਨਣੀ ਨਾ ਮੰਨਣੀ ਉਹ ਤੁਹਾਡੀ ਮਰਜ਼ੀ ਆ। ਅਤੇ ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ। ਜੇ ਫੇਸਬੁੱਕ 'ਤੇ ਦੇਖਦੇ ਹੁੰਦੇ ਆ ਤਾਂ ਪੇਜ ਆਪਣਾ ਫੋਲੋ ਕਰ ਲਿਓ, ਅਤੇ ਇੰਸਟਾਗ੍ਰਾਮ 'ਤੇ ਵੀ ਸੱਚ ਆਪਣੀਆਂ ਇਸੇ ਨਾਂ 'ਤੇ KHATKAR farm, KHATKAR farm ਪਤਾ ਨਹੀਂ ਫਾਰਮ ਖਟਕੜ, ਉਹਦੇ ਨਾਂ 'ਤੇ ਆਪਣੀਆਂ ਵੀਡੀਓ ਉੱਤੇ ਵੀ ਤੁਸੀਂ ਦੇ ਦੇਖ ਸਕਦੇ ਹੋ। ਓਕੇ ਜੀ, ਧੰਨਵਾਦ।